ਕੰਬਲ ਜੋ ਬਸ ਮੈਂ ਤੁਹਾਨੂੰ ਦੱਸਤਾ, ਕੰਬਲ ਜੋ ਸਭ ਤੋਂ ਵੱਧ ਸ਼ਿਕਾਇਤਾਂ ਤੁਹਾਡੀਆਂ ਆ ਰਹੀਆਂ। ਜਦੋਂ ਕੁਰਸੀ ਤੇ ਬੈਠੇ ਹੋਈਏ ਨਾ ਆਪਾਂ, ਦੱਸਤਾ ਬਸ ਮੈਂ ਤੁਹਾਨੂੰ, ਕਮਲ ਸਾਹਿਬ ਨੂੰ ਇਸ਼ਾਰਾ ਹੀ ਬਹੁਤ ਹੁੰਦਾ ਹੈ। ਦੇਖੋ, ਕੱਲ ਦਾ ਮੇਰੇ ਕੋਲ ਖਬਰਾਂ ਆ ਰਹੀਆਂ ਸੀਗੀਆਂ ਕਿ ਮੰਡੀ ਦੇ ਜਿਹੜੇ ਵਪਾਰੀ ਨੇ, ਮੈਂ ਉਹਨਾਂ ਨੂੰ ਸਾਡੇ ਮਾਰਕੀਟ ਕਮੇਟੀ ਦੇ ਚੇਅਰਮੈਨ ਸਾਹਿਬ ਨੇ ਕੁਝ ਅਪਸ਼ਬਦ ਬੋਲੇ, ਉਸ ਕਰਕੇ ਇਹ ਜਿਹੜੀ ਕੱਲ ਸਾਰਾ ਭੜਕਿਆ ਮਾਮਲਾ, ਉਹ ਉਸ ਤੋਂ ਬਾਅਦ ਇਹਨਾਂ ਦੇ ਲਾਇਸੈਂਸ ਕੈਂਸਲ ਕੀਤੇ ਗਏ, ਸਸਪੈਂਡ ਕੀਤੇ ਗਏ। ਤਾਂ ਮੈਂ ਇਹੀ ਕਹੂੰਗੀ ਕਿ ਜੇ ਕੋਈ ਗੱਲ ਹੈ, ਜੇ ਕੋਈ ਕਿਸੇ 'ਚ ਕਮੀ ਪਾਈ ਜਾਂਦੀ ਹੈ, ਉਹਦੀ ਇਨਕੁਆਇਰੀ ਕੀਤੀ ਜਾਂਦੀ ਹੈ। ਇਹ ਨਹੀਂ ਹੁੰਦਾ ਵੀ ਸਿੱਧਾ ਹੀ ਤੁਗਲਕੀ ਫਰਮਾਨ 'ਚ ਸਜਾਇਆ ਜਾਵੇ ਤੇ ਉਹਨਾਂ ਨੂੰ ਸਜ਼ਾ ਦਿੱਤੀ ਜਾਵੇ। ਵਪਾਰੀ ਸਾਡੇ ਮਾਨਯੋਗ ਨੇ, ਰਿਸਪੈਕਟਡ ਨੇ। ਦੇਖੋ, ਜੇ ਵਪਾਰ ਚੱਲਦਾ ਤਾਂ ਹੀ ਹਲਕੇ ਤਰੱਕੀਆਂ ਕਰਦੇ ਨੇ, ਤੇ ਪਰ ਇੱਕਦਮ ਵਪਾਰੀਆਂ ਨੂੰ ਚੋਰ ਕਹਿਣਾ, ਜਾਂ ਤਾਂ ਮੈਂ ਕਹਿੰਦੀ ਹਾਂ ਸਾਬਿਤ ਕਰੋ, ਕੋਈ ਚੋਰ ਹੈ ਉਹਨੂੰ ਸਾਬਿਤ ਕਰੋ, ਉਹਨੂੰ ਮਿਲ ਕੇ ਸਜ਼ਾ ਦੇਵਾਂਗੇ। ਜੇ ਵਪਾਰੀ ਚੋਰ ਹੈ ਤਾਂ ਪਹਿਲਾਂ ਜਿਹੜੇ ਆਫੀਸਰ ਸੀਗੇ ਸੁੱਤੇ ਪਏ ਸੀ ਜਾਂ ਉਹਨਾਂ ਦੇ ਹਿੱਸੇ ਪੱਤੀਆਂ ਸੀਗੇ, ਇਸ ਕਰਕੇ ਉਹਨਾਂ ਤੇ ਕੋਈ ਕਾਰਵਾਈਆਂ ਨਹੀਂ ਕੀਤੀਆਂ ਗਈਆਂ। ਪਰ ਜਿਹੜਾ ਕੱਲ ਹੋਇਆ ਉਹ ਬਹੁਤ ਨਿੰਦਨਯੋਗ ਹੈ। ਜਿਹੜੇ ਇਹਨਾਂ ਦੇ ਲਾਇਸੈਂਸ ਸਸਪੈਂਡ ਕੀਤੇ ਗਏ ਨੇ ਤੇ ਵਪਾਰੀਆਂ ਨੂੰ ਚੋਰ ਕਿਹਾ ਗਿਆ, ਉਹਦੀ ਮੈਂ ਬਹੁਤ ਨਿੰਦਾ ਕਰਦੀ ਹਾਂ।
ਉਹਨਾਂ ਵੱਲੋਂ ਤਾਂ ਕਿਹਾ ਸੀ ਇਹਨਾਂ ਨੂੰ ਨੋਟਿਸ ਜਾਰੀ ਕੀਤਾ ਸਪਸ਼ਟੀਕਰਨ ਦੇਣ ਵਾਸਤੇ 24 ਘੰਟੇ ਦਾ, ਇਹਨਾਂ ਨੇ ਕੋਈ ਜਵਾਬ ਦਿੱਤਾ ਉਹਨਾਂ ਦਾ?
ਇਹੋ ਜਿਹੀ ਕੀ ਇਹਨਾਂ ਨੇ ਗੁਨਾਹ ਕਰਤਾ? ਇਹਨਾਂ ਨੇ ਕੋਈ ਮਰਡਰ ਕਰਤੇ ਜਿਹੜੇ 24 ਘੰਟੇ ਦਿੱਤੇ ਗਏ ਔਰ ਛੁੱਟੀ ਵਾਲੇ ਦਿਨ ਹੀ ਚੱਕ ਕੇ ਉਹਨਾਂ ਨੂੰ ਸਸਪੈਂਡ ਕੀਤਾ ਗਿਆ? ਇਹ ਜਿਹੜੀਆਂ ਬਦਲੇਖੋਰੀ ਦੀਆਂ ਭਾਵਨਾ ਹੈ ਜਾਂ ਗਲਤ ਇਹ ਕੀਤਾ ਗਿਆ, ਇਹ ਬਹੁਤ ਨਿੰਦਨੀय ਹੈ। ਸੀਐਮ ਸਾਹਿਬ ਦੀ ਨਿਗਾਹ 'ਚ ਵੀ ਇਹ ਸਾਰੇ ਕਿਤੇ ਹੈ। ਅਸੀਂ ਵਪਾਰੀਆਂ ਨੂੰ ਜਿਹੜੇ ਧਰਨੇ ਤੇ ਬੈਠੇ, ਇਹਨਾਂ ਦਾ ਧਰਨਾ ਹੁਣ ਐਸਡੀਐਮ ਸਾਹਿਬ ਗਏ ਨੇ, ਜਲਦੀ ਖਤਮ ਕੀਤਾ ਜਾ ਰਿਹਾ। ਪਰ ਮੈਂ ਇੱਕ ਵਪਾਰੀਆਂ ਵੀਰਾਂ ਦੀ ਤਾਰੀਫ ਵੀ ਕਰੂੰਗੀ ਕਿ ਇਹਨਾਂ ਨੇ ਆਪਦਾ ਰੋਸ ਕੀਤਾ, ਪਰ ਮੰਡੀ ਨਹੀਂ ਬੰਦ ਹੋਣ ਦਿੱਤੀ। ਮੰਡੀ ਤੇ ਪੱਖਾ ਚੱਲ ਰਿਹਾ, ਲੇਬਰ ਲੱਗੀ ਹੋਈ ਹੈ, ਕਿਸਾਨ ਵੀਰ ਆਪਦੀ ਕਣਕ ਲਿਆ ਰਹੇ ਨੇ। ਇਹਨਾਂ ਨੇ ਆਪਦਾ ਰੋਸ ਕੀਤਾ ਪਰ ਮੰਡੀ ਦਾ ਨੁਕਸਾਨ ਨਹੀਂ ਹੋਣ ਦਿੱਤਾ।
ਬਟ ਕੱਲ੍ਹ ਤਾਂ ਇਹਨਾਂ ਨੇ ਇਹ ਕਿਹਾ ਸੀਗਾ ਜੀ ਪ੍ਰਧਾਨ ਸਾਹਿਬ ਵੱਲੋਂ ਵੀ ਅੱਜ ਮੰਡੀ ਰਾਜਪੁਰਾ ਬੰਦ ਹੋਊਗੀ, ਜੇ ਮਸਲੇ ਹੱਲ ਨਾ ਨਿਕਲਿਆ ਫਿਰ ਕੱਲ੍ਹ ਨੂੰ ਸਾਰੇ ਜ਼ਿਲ੍ਹਾ ਬੰਦ ਹੋਊਗਾ ਜੀ। ਉਹ ਤੇ ਫਿਰ ਖਰਾ ਨਹੀਂ ਉਤਰੇ ਜੀ?
ਨਹੀਂ, ਦੇਖੋ, ਮੈਨੂੰ ਨਹੀਂ ਪਤਾ ਉਹਨਾਂ ਨੇ ਕੀ ਕਿਹਾ ਕੀ ਨਾ ਕਿਹਾ। ਮੈਂ ਆਪਣੀ ਰਾਜਪੁਰਾ ਮੰਡੀ ਦੀ ਗੱਲ ਕਰ ਰਹੀ ਹਾਂ। ਅੱਜ ਉਹਨਾਂ ਨੇ ਮੰਡੀ ਨਹੀਂ ਬੰਦ ਕੀਤੀ। ਉਹਨਾਂ ਨੇ ਸਰਕਾਰ ਦਾ, ਮੰਡੀ ਦਾ, ਰਾਜਪੁਰੇ ਦਾ, ਸਾਰਿਆਂ ਦਾ ਧਿਆਨ ਇਸ ਗੱਲੋਂ ਰੱਖਿਆ ਕਿ ਸਾਡੇ ਕਿਸਾਨ ਵੀਰ ਜਿਹੜੇ ਫਸਲ ਲੈ ਕੇ ਆਏ ਆ ਉਹਨਾਂ ਦਾ ਨੁਕਸਾਨ ਨਾ ਹੋਵੇ। ਪਰ ਹਾਂ, ਉਹਨਾਂ ਨੇ ਆਪਦਾ ਰੋਸ਼ ਵੀ ਸਾਰੇ ਵਪਾਰੀਆਂ ਨੇ ਪੂਰਾ ਪ੍ਰਗਟ ਕੀਤਾ ਤੇ ਉਹ ਰੋਸ਼ ਦਾ ਜਿਹੜਾ ਹੈਗਾ ਹੱਲ ਹੁਣ ਜਲਦੀ ਨਿਕਲ ਆਊਗਾ। ਐਸਡੀਐਮ ਸਾਹਿਬ ਗਏ ਨੇ ਔਰ ਜਲਦੀ ਇਸ ਦਾ ਹੱਲ ਕੱਢ ਕੇ ਲਿਆਉਣਗੇ।
ਕੀ ਹੁਣ ਮਤਲਬ ਐਂਡ 'ਚ ਹੁਣ ਕੀ ਕਿਸ ਸਿੱਟੇ ਤੇ ਪਹੁੰਚੀ?
ਹਾਲੇ ਐਸਡੀਐਮ ਸਾਹਿਬ ਗਏ ਨੇ। ਮੈਂ ਇਹੀ ਕਹੂੰਗੀ ਕਿ ਇਹਨਾਂ ਦੇ ਲਾਇਸੈਂਸ ਬਹਾਲ ਹੋਣਗੇ, ਆਪਦਾ ਕੰਮ ਕਰਨਗੇ। ਹਾਂ, ਜੇ ਕੋਈ ਕਸੂਰਵਾਰ ਹੈ ਉਹਦੇ ਕਾਰਵਾਈਆਂ ਹੋਣਗੀਆਂ, ਇਨਕੁਆਰੀਆਂ ਹੋਣਗੀਆਂ, ਪਰ ਇਹ ਨਹੀਂ ਕਿ ਲਾਇਸੈਂਸ ਸਸਪੈਂਡ ਕਰਕੇ ਕਿਸੇ ਨੂੰ ਇੱਕਦਮ ਹੀ ਫਾਹਾ ਦਿੱਤਾ ਜਾਵੇ।
ਅੱਜ ਜੋ ਇਸ਼ੂ ਤੁਸੀਂ ਕਹਿ ਰਹੇ ਹੋ ਅੱਜ ਸੋਲਵ ਹੋ ਜਾਏਗਾ, ਜੋ ਹੁਣ ਇਹਨਾਂ ਦੇ ਮਨਾਂ ਦੇ ਵਿੱਚ ਜੋ ਮਤਭੇਦ ਪੈਦਾ ਹੋਏ ਨੇ, ਆਉਣ ਵਾਲੇ ਸਮੇਂ ਵਿੱਚ ਫਿਰ ਵੀ ਇੱਦਾਂ ਦਾ ਕੋਈ ਇਸ਼ੂ ਖੜਾ ਹੋ ਸਕਦਾ?
ਦੇਖੋ, ਆਉਣ ਵਾਲੇ ਸਮੇਂ ਤਾਂ ਆਪਾਂ ਨੂੰ ਘੰਟੇ ਦਾ ਨਹੀਂ ਪਤਾ ਕੀ ਹੋਣਾ, ਆਉਣ ਵਾਲੇ ਸਮੇਂ ਦਾ ਮੈਂ ਕੀ ਦੱਸ ਸਕਦੀ ਹਾਂ। ਇਸ ਕਰਕੇ ਆਪਾਂ ਅੱਜ ਦਾ ਜਿਹੜਾ ਇਸ਼ੂ ਹੈ ਇਹ ਪਹਿਲਾਂ ਇਹਨੂੰ ਸੋਲਵ ਕਰਕੇ ਆਪਦੀ ਮੰਡੀ 'ਚ ਖੁਸ਼ਹਾਲੀ ਲੈ ਕੇ ਆਈਏ।
ਆਪਸ 'ਚ ਜਿਹੜਾ ਕੋਈ ਇਸ਼ੂ ਥੋੜ੍ਹਾ ਬਹੁਤਾ ਆਇਆ ਸੀਗਾ, ਉਹ ਯੂਜ਼ਲੀ ਕਈ ਵਾਰੀ ਆ ਜਾਂਦਾ ਹੁੰਦਾ। ਜਦੋਂ ਐਡਾ ਵੱਡਾ ਕੰਮ ਆਪਾਂ ਕਰਦੇ ਹਾਂ ਤਾਂ ਆਪਸ ਦੇ ਵਿੱਚ ਕਈ ਵਾਰੀ ਕੁਝ ਮਤਭੇਦ ਆ ਜਾਂਦੇ ਆ, ਉਹ ਸਾਰੇ ਰਿਜ਼ੋਲਵ ਹੋ ਗਏ ਆ ਅਤੇ ਕੋਈ ਵੀ ਹੁਣ ਦਿੱਕਤ ਨਹੀਂ ਹੈਗੀ ਹੈ। ਹੁਣ ਮੰਡੀ ਬੜੀ ਆਰਾਮ ਨਾਲ ਅਤੇ ਬੜੀ ਵਧੀਆ ਤਰੀਕੇ ਨਾਲ ਚੱਲੇਗੀ। Thank you.
Sir, ਕੀ ਨਿਬੇੜਾ ਹੋਇਆ ਜੀ ਹੁਣ?
ਜਿਹੜੇ ਵੀ ਮਤਭੇਦ ਸੀ ਉਹ ਸਾਰੇ ਰਿਜ਼ੋਲਵ ਹੋ ਗਏ।
ਸਰ, ਜਿਹੜੀ ਮੈਂ ਐਪਲੀਕੇਸ਼ਨ ਦਿੱਤੀ ਸੀਗੀ ਉਹ ਇਹਨਾਂ ਨੇ ਮੰਗ ਸੀਗੀ ਵੀ ਉਹ
ਮੈਂ ਉਹੀ ਕਹਿ ਰਿਹਾ ਨਾ, ਜਿਹੜੇ ਵੀ ਮਤਭੇਦ ਸੀਗੇ ਉਹ ਸਾਰੇ ਰਿਜ਼ੋਲਵ ਹੋ ਗਏ ਆ। ਹੁਣ ਕਿਸੇ ਤਰ੍ਹਾਂ ਦਾ ਕੋਈ ਇਸ਼ੂ ਪੈਂਡਿੰਗ ਨਹੀਂ ਹੈਗਾ ਅਤੇ ਹੁਣ ਮੰਡੀ ਆਪਾਂ ਮੰਡੀ 'ਚ ਚੱਲਦੇ ਹਾਂ, ਨਾਲੇ ਹੁਣ ਆਪਾਂ ਜੇ ਕੋਈ ਬੋਲੀ ਬੁੱਲੀ ਹੈਗੀ ਉਹ ਵੀ ਦੇਖ ਲਈਏ। ਠੀਕ ਹੈ ਜੀ, thank you.
ਸੋ ਸਾਹਿਬ, ਤੁਹਾਡਾ ਕੀ ਕਹਿਣਾ ਇਸ ਸੰਬੰਧੀ?
ਠੀਕ ਹੈ ਜੀ,
ਇੱਕ ਮਿੰਟ ਯਾਰ। ਸਰ, ਕੀ ਕਹਿਣਾ ਤੁਹਾਡਾ ਅੱਜ ਤੁਸੀਂ ਦੋ ਸਮਝੌਤਾ ਹੋਇਆ ਤੁਹਾਡਾ?
ਜੀ, ਪਿਛਲੇ ਦਿਨੀ ਜੋ ਵੇਦਵਾਨ ਜੀ, ਆਪਣਾ ਦਵਿੰਦਰ ਵੇਦਵਾਨ ਜੀ ਵੱਲੋਂ ਜੋ ਕੁਛ ਮਿਸਅੰਡਰਸਟੈਂਡਿੰਗ ਹੋਈ ਸੀਗੀ, ਉਹ ਅੱਜ ਬੈਠ ਕੇ ਆਪਸ 'ਚ ਸੋਲਵ ਹੋ ਗਈ ਹੈ। ਅਤੇ ਮੈਂ ਤਾਂ ਹੁਣ ਇਹੀ ਚਾਹਾਂਗਾ ਕਿ ਜਿਹੜੀ ਮੰਡੀ ਹੈਗੀ ਬੜੀ ਸਮੂਥ ਚੱਲੇ। ਜੇ ਦਵਿੰਦਰ ਜੀ ਨੂੰ ਕਿਤੋਂ ਮੇਰੀ ਲੋੜ ਹੋਵੇ ਤਾਂ ਮੈਂ ਇਹਨਾਂ ਨਾਲ ਖੜ੍ਹਾ। ਕਲੀਅਰ ਜੀ ਗੱਲ, ਮੇਰੀ ਡਿਊਟੀ ਬਣਦੀ ਹੈ ਉਰੇ ਦਾ ਇੰਚਾਰਜ ਹੋਣ ਦੇ ਨਾਤੇ। ਅਤੇ ਬਾਕੀ
ਜਿਹੜੇ ਕੋਈ ਮਨਮੁਟਾਵ ਸੀ ਦੂਰ ਹੋ ਗਏ।
ਸਾਰੇ ਖਤਮ ਕਰਤੇ ਜੀ।
ਚਲੋ
ਲਾਇਸੈਂਸ ਮੁਅੱਤਲ ਕੀਤੇ ਸੀ ਉਹਨਾਂ ਦੇ?
ਉਹ ਜਿਹੜੇ ਕੀਤੇ ਹੈਗੇ ਆ ਜੀ, ਉਹ ਸ਼ਾਮ ਤੱਕ ਅਸੀਂ ਇਹਨਾਂ ਨੂੰ ਬਹਾਲ ਕਰ ਦਿਆਂਗੇ।
ਠੀਕ ਹੈ ਜੀ, thank you, thank you. ਚਲੋ ਹੁਣ ਆਪਾਂ ਉੱਧਰ ਚੱਲੀਏ।
ਬਸ ਦੇਖੋ, ਇਹ ਕੜੀ ਦਰ ਕੜੀ ਜੁੜੀ ਵੀ ਹੁੰਦੀ ਹੈ ਅੱਗੇ। ਅਸੀਂ ਰਲ ਮਿਲ ਕੇ ਆਪਣੀ ਮੰਡੀ ਚਲਾਵਾਂਗੇ, ਜ਼ਿਮੀਂਦਾਰ ਨੂੰ ਵਿਹਲਾ ਕਰਕੇ ਘਰ ਭੇਜਾਂਗੇ।
Very good.